ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੇ ਪਿੰਡ ਸੈਲਾ ਕਲਾਂ ਖੁਰਦ ਦੇ ਕੋਲੋਂ ਲਾਈਵ ਹੋ ਰਹੇ ਹਾਂ, ਜਿੱਥੇ ਇੱਕ ਸਾਡੇ ਸਿੰਘ ਨੇ ਠੰਡੀ ਮਿੱਠੀ ਲੱਸੀ ਲਾਈ ਹੋਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਆਮ ਰੋਡਾਂ ਤੇ ਦੇਖਿਆ ਗਿਆ ਕਿ ਲੱਸੀ ਸਿੰਘ ਲਾ ਕੇ ਬੈਠੇ ਆ। ਇਹਦਾ ਕੀ ਕਾਰਨ ਆ? ਅੱਗੇ ਕਦੇ ਅਸੀਂ ਦੇਖੀ ਨਹੀਂ, ਹੁਣ ਇਹ ਕਿਉਂ ਲਾ ਰਿਹਾ? ਇਹਦੇ ਬਾਰੇ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਨਾਂ ਕੀ ਆ?
ਆਪਣਾ ਨਾਮ ਖੁਸ਼ਪ੍ਰੀਤ ਸਿੰਘ ਜੀ।
ਇਹ ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਹੈਗਾ ਜੀ ਲਕਸੀਹਾਂ।
ਅੱਛਾ ਜੀ, ਮੈਂ ਕੋਟਸੂਈ ਤੋਂ, ਤਾਂ ਮੇਰੇ ਲਾਗੇ ਹੀ ਹੁੰਦਾ।
ਹਾਂਜੀ। ਅੱਛਾ ਜੀ।
ਇੱਥੇ ਤੁਸੀਂ ਇਹ ਤੋਂ ਪਹਿਲਾਂ ਕੀ ਕੰਮ ਕਾਰ ਕਰਦੇ ਸੀ?
ਇਹ ਤੋਂ ਪਹਿਲਾਂ ਜੀ ਆਪਾਂ 12ਵੀਂ ਪਾਸ ਕੀਤੀ ਹੈ ਇਸ ਸਾਲ, ਤੇ ਆਪਾਂ ਪਹਿਲਾਂ ਤਾਂ ਮਤਲਬ 10ਵੀਂ ਤੱਕ ਆਪਾਂ ਲੁਧਿਆਣੇ ਰਹਿੰਦੇ ਰਹੇ ਹਾਂ, ਤੇ ਉਰੇ ਆਪਾਂ ਹੁਣ ਆਪਣੇ ਨਾਨਕੇ ਰਹੀਦਾ ਵਾ, ਤੇ ਆਪਣਾ
ਠੀਕ ਹੈ, ਠੀਕ ਹੈ, ਠੀਕ ਹੈ। 12 ਪਾਸ ਕਰ ਲਈਆਂ ਤੁਸੀਂ।
12 ਪਾਸ ਕਰ ਲਈਆਂ ਨੇ ਜੀ। ਹਾਂਜੀ।
ਮਤਲਬ 12 ਪਾਸ ਕਰਨ ਤੋਂ ਬਾਅਦ ਮਤਲਬ ਕੋਈ ਨੌਕਰੀ ਦੇਖਣ ਦੀ ਵੀ ਕੋਸ਼ਿਸ਼ ਕੀਤੀ?
ਨਹੀਂ, ਨੌਕਰੀ ਵੱਲ ਰੁਝਾਨ ਮੇਰਾ ਧਿਆਨ ਹੈ ਨਹੀਂ ਸੀ ਇੰਨਾ, ਵੀ ਹੈ ਨਹੀਂ ਸੀ, ਮਨ ਵੀ ਹੈ ਨਹੀਂ ਸੀ ਵੀ ਮੈਂ ਨੌਕਰੀ ਕਰਾਂ।
ਇਹ ਆਪਾਂ ਨੂੰ ਸਿੰਘ ਸਜਣ ਨੂੰ ਕਿੰਨਾ ਕੁ ਚਿਰ ਹੋ ਗਿਆ?
ਸਿੰਘ ਸਜੇ ਨੂੰ ਆਪਾਂ ਨੂੰ ਹੋ ਗਿਆ ਹੋਣਾ ਜੀ ਸਾਲ ਸਵਾ ਸਾਲ ਹੋ ਗਿਆ ਵਾ। ਹਾਂਜੀ ਹਾਂਜੀ ਹਾਂਜੀ
ਅੱਛਾ, ਜਾਂ ਸਿੰਘ ਸੱਜ ਗਏ ਤਾਂ ਉਹ ਤੋਂ ਬਾਅਦ ਫਿਰ ਮਨ ਵਿੱਚ ਕੀ ਤੁਹਾਡੇ ਗੱਲਬਾਤ ਆ ਫੁਰਨਾ ਫੁਰਿਆ ਕਿ ਬਿਜ਼ਨਸ ਦਾ?
ਹਾਂਜੀ ਹਾਂਜੀ। ਨਹੀਂ, ਇਹ ਬਿਜ਼ਨਸ ਦਾ ਫੁਰਨਾ ਇੱਦਾਂ ਹੋਇਆ ਜੀ ਵੀ ਆਪਣੇ ਆਪਣੇ ਪਿੰਡ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ ਬਾਬਾ ਜੀ, ਤੇ ਉਹਨਾਂ ਦੇ ਨਾਲ ਆਪਾਂ ਮਤਲਬ ਉਹਨਾਂ ਦੀ ਗਾਈਡੈਂਸ ਦੇ ਹੇਠ ਹੀ ਰਹੇ ਹਾਂ।
ਹਾਂਜੀ
ਉਹਨਾਂ ਦੇ ਨਾਲ ਰਹਿ ਕੇ ਆਪਾਂ ਸਿੱਖੇ ਆ ਨਿਹੰਗਾਂ ਸਿੰਘਾਂ ਦੀ ਮਰਿਆਦਾ ਜਾਂ ਜੋ ਵੀ, ਤੇ ਉਹਨਾਂ ਨੇ ਫਿਰ ਆਪਾਂ ਨੂੰ ਰਗੜਾ ਲਾਉਣਾ ਸਿਖਾਇਆ, ਆਪਾਂ ਨੂੰ ਸੇਵਾ ਤੇ ਵੀ ਲੱਗੇ ਦਲਾਂ ਪੰਥਾਂ 'ਚ, ਤੇ ਉਹਨਾਂ ਨੇ ਫਿਰ ਇਹ ਕਿੱਤਾ ਸ਼ੁਰੂ ਕੀਤਾ, ਤੇ ਫਿਰ ਅਸੀਂ ਇਕੱਠਿਆਂ ਨੇ ਇਹ ਕੰਮ ਚਲਾਇਆ ਵਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ। ਤੇ ਉਹ ਹੁਣ ਕੰਮ ਗਏ ਨੇ ਮਾੜਾ ਜਿਹਾ ਹੁਸ਼ਿਆਰਪੁਰ।
ਤੁਸੀਂ ਮੈਨੂੰ ਇਹ ਦੱਸੋ, ਜਿੱਦਾਂ ਤੁਸੀਂ ਆਹ ਬੋਲ ਰਹੀ ਹੋ ਠੰਡੀ ਮਿੱਠੀ ਲੱਸੀ ਬਦਾਮਾਂ ਵਾਲੀ ਦਾ ਲਾਇਆ ਵਾ, ਇਹਦੇ ਵਿੱਚ ਭੰਗ ਵੀ ਪਾਉਂਦੇ ਆ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਭੰਗ ਨਹੀਂ ਹੁੰਦੀ, ਇਹ ਲੋਕਾਂ ਨੂੰ ਵਹਿਮ ਹੁੰਦਾ ਜੀ ਬਈ ਨਿਹੰਗ ਸਿੰਘ ਆ, ਬਾਣੇ ਵਾਲੇ ਆ ਤਾਂ ਭੰਗੇ ਪੀਂਦੇ ਆ। ਨਹੀਂ, ਪਰ ਭੰਗ ਕੋਈ ਜ਼ਰੂਰੀ ਨਹੀਂ, ਕੋਈ ਕੰਪਲਸਰੀ ਨਹੀਂ, ਵੀ ਆਪਣੇ ਉੱਦਾਂ ਵੀ ਇੱਕ ਲਿਮਿਟ 'ਚ ਵੀ ਛਕੀ ਜਾਵੇ ਕੋਈ ਨੁਕਸਾਨ ਵੀ ਹੈ ਨਹੀਂ, ਤੇ ਆਪਾਂ ਬਿਨਾਂ ਦੱਸੇ ਤਾਂ ਕਿਸੇ ਨੂੰ ਛਕਾਈ ਦੀ ਨਹੀਂ, ਇਹਦੇ ਵਿੱਚ ਹੁੰਦੀ ਵੀ ਨਹੀਂ ਜੀ ਭੰਗ।
ਠੀਕ ਹੈ, ਦਿਖਾਓ ਤਾਂ ਦਰਸ਼ਨ ਕਰਾਓ ਤਾਂ ਜਰਾ।
ਹਾਂਜੀ।
ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਓ ਜੀ। ਇਹ ਲੱਸੀ ਬਣਾਈ, ਇਹਦੇ ਵਿੱਚ ਬਰਫ਼ ਆ, ਇਹ ਰੰਗ ਚਾਹ ਵਰਗਾ ਵਾ
ਆਹ ਬਰਫ਼ ਲਫਾਫੇ 'ਚ ਪਾਈ ਹੋਈ ਜੀ। ਇਹ ਸ਼ੱਕਰ ਕਰਕੇ ਜੀ, ਸ਼ੱਕਰ ਕਰਕੇ।
ਹੈ ਜੀ। ਅੱਛਾ, ਠੀਕ ਹੈ ਜੀ, ਕਰੋ ਬੰਦ ਹੁਣ ਇਹਨੂੰ। ਤਾਂ ਇਹ ਤੁਹਾਡੀ ਦਿਹਾੜੀ ਇੱਥੇ ਬਣ ਜਾਂਦੀ ਹੈ?
ਹਾਂਜੀ ਹਾਂਜੀ, ਹੁਣ ਤਾਂ ਵਧੀਆ ਪੈ ਜਾਂਦੀ ਦਿਹਾੜੀ, ਤਾਂ ਮਹਾਰਾਜ ਦੀ ਕਿਰਪਾ ਆ।
ਕਿੰਨੀ ਕੁ ਬਣ ਜਾਂਦੀ ਹੈ?
ਆਪਣੀ ਉਰੇ ਦਿਹਾੜੀ ਬਣ ਜਾਂਦੀ ਹੈਗੀ 300-400 ਰੁਪਈਆ।
ਅੱਛਾ, ਠੀਕ ਹੈ, ਜਾਣੀ ਕਿ ਘਰ ਦਾ ਚੱਲ ਸਕਦਾ ਇਹਨਾਂ।
ਹਾਂਜੀ, ਸਮਾਨ ਕੱਢ ਕੁੱਢ ਕੇ। ਹਾਂਜੀ ਹਾਂਜੀ, ਚੱਲ ਸਕਦਾ ਜੀ।
ਹੁਣ ਤੁਸੀਂ ਅਨਮੈਰਿਡ ਕਿ ਮੈਰਿਡ ਹੋ?
ਨਹੀਂ, ਅਸੀਂ ਹਾਲੇ ਅਨਮੈਰਿਡ ਹਾਂ ਜੀ। ਹਾਂਜੀ ਹਾਂਜੀ।
ਅੱਛਾ, ਵਿਆਹ ਕਰਾਉਣਾ
ਵਿਆਹ ਉਹ ਤਾਂ ਮਹਾਰਾਜ ਦੇ ਹੱਥ ਪਾਸੇ ਆ ਆਪਣਾ ਆਪਣਾ।
ਜਾਂ ਕਰਾਉਣਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਤੇ ਤੁਸੀਂ ਕਿੰਨੇ ਕੋ ਇਹਦਾ ਹਰ ਟਾਈਮ ਘੋਟਾ ਲਾ ਕੇ ਰੱਖਦੇ?
ਨਹੀਂ ਨਹੀਂ ਨਹੀਂ।
ਤੁਸੀਂ ਛਕਦੇ ਨਹੀਂ?
ਨਹੀਂ, ਅਸੀਂ ਨਹੀਂ ਛਕਦੇ, ਕਿਤੇ ਛਕਣੀ ਨਹੀਂ ਛਕਣੀ ਇਹ ਤਾਂ ਆਪਾਂ ਨੂੰ ਕੋਈ ਏਦਾਂ ਤੋੜ ਬਚਦੀ ਨਹੀਂ, ਕੋਈ ਏਦਾਂ ਨਹੀਂ ਕੰਮ।
ਠੀਕ ਆ, ਮਾੜੀ ਸੰਗਤ ਤੋਂ ਬਚੇ ਹੋ ਆ।
ਹਾਂਜੀ ਹਾਂਜੀ। ਮਾੜੀ ਸੰਗਤ ਤੋਂ ਬਚੇ।
ਹਾਂਜੀ, ਨਿਤਨੇਮ ਕਰਦੇ ਆ।
ਹਾਂਜੀ, ਨਿਤਨੇਮ ਕਰੀਦਾ ਜੀ।
ਚਲੋ, ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਹਾਂਜੀ ਹਾਂਜੀ।
ਇੱਦਾਂ ਜਿੱਦਾਂ ਤੁਸੀਂ ਆਪਣੇ ਬਿਜ਼ਨਸ ਨੂੰ ਟਾਈਮ ਦਿੰਦੇ, ਇੱਦਾਂ ਹੀ ਨਿਤਨੇਮ ਨੂੰ ਟਾਈਮ ਦਿਓ।
ਹਾਂਜੀ ਹਾਂਜੀ ਹਾਂਜੀ।
ਗੁਰੂਆਂ ਦਾ ਨਾਂ ਇਸੇ ਕਰਕੇ ਆ ਕਿਉਂਕਿ ਨਿਤਨੇਮ ਨੂੰ ਪਹਿਲਾਂ ਪਹਿਲ ਦਿੱਤੀ ਉਹ ਨਿਤਨੇਮ ਤੇ ਨਿਤਨੇਮ ਨੂੰ ਸਲਾਮਾਂ ਵਾ ਤੇ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।